ਉੱਚੀ ਜਾਈ ਹੁਣ।
ਕੀ ਨਾਂ ਜੀ?
ਨੀਲ ਕਮਲ ਸ਼ਰਮਾ ਜੀ।
ਸ਼ਰਮਾ ਜੀ, ਅੱਜ ਚਹਿਲਾਂ ਮੰਦਿਰ 'ਚ ਖੜੇ ਹੋ, ਕੀ ਪਰਬ ਮਨਾਇਆ ਗਿਆ ਤੇ ਕੀ ਸੀ ਪ੍ਰੋਗਰਾਮ?
ਬੋਲੋ ਸ਼ੰਕਰ ਭਗਵਾਨ ਕੀ ਜੈ। ਜਿਵੇਂ ਕਿ ਤੁਹਾਨੂੰ ਪਤਾ ਹੈ, ਮਹਾ ਸ਼ਿਵਰਾਤਰੀ ਬੜੀ ਧੂਮਧਾਮ ਨਾਲ ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਚਹਿਲਾਂ 'ਚ ਮਨਾਈ ਗਈ। ਜਿਨ੍ਹਾਂ ਭਗਤਾਂ ਨੇ ਇੱਥੋਂ ਸੇਵਾ ਕੀਤੀ ਸੀ ਤਹਿ ਦਿਲ ਤੋਂ, ਅੱਜ ਪ੍ਰਧਾਨ ਚੰਦਰ ਮੋਹਨ ਸ਼ਰਮਾ ਜੀ ਵੱਲੋਂ ਉਹਨਾਂ ਨੂੰ ਸਰੋਪੇ ਪਾ ਕੇ, ਪ੍ਰਸ਼ਾਦ ਅਤੇ ਖਜ਼ਾਨਾ ਦੇ ਕੇ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਹਰ ਸਾਲ ਰਹਿ ਜਾਂਦਾ ਉਹਨਾਂ ਦਾ ਮਾਨ ਸਨਮਾਨ ਕਰਨਾ, ਤੇ ਐਤਕੀਂ ਪ੍ਰਧਾਨ ਜੀ ਨੇ ਤੇ ਜਲਦ ਹੀ ਇਹ ਫੈਸਲਾ ਲਿਆ ਤੇ ਬੜੀ ਖੁਸ਼ੀ ਹੋਈ, ਜਿਹਦੇ ਵਿੱਚ 300-350 ਦੇ ਕਰੀਬ ਸੇਵਾਦਾਰ ਸੀ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਗਿਆ, 50 ਕੁ ਲੇਡੀ ਸੀ।
ਤੇ ਅੱਜ ਸੁੰਦਰਕਾਂਡ ਵੀ ਕੀਤਾ ਗਿਆ, ਕਿਹੜੀ ਮੰਡਲੀ ਵੱਲੋਂ ਕੀਤਾ ਗਿਆ ਜੀ?
ਅੱਜ ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਚਹਿਲਾਂ ਦੇ ਵਿੱਚ ਸਾਲਾਸਰ ਜਿਹੜੀ ਭਜਨ ਮੰਡਲੀ ਹੈ ਲੁਧਿਆਣੇ ਵੱਲੋਂ, ਜਿਹੜੀ ਕਿ ਬਾਲਾ ਜੀ ਦਾ ਹਰ ਮੰਗਲਵਾਰ ਗੁਣਗਾਨ ਕਰਦੀ ਹੈ। ਅੱਜ ਚੰਦਰਮੋਹਨ ਸ਼ਰਮਾ ਜੀ ਦੇ ਪ੍ਰਧਾਨ ਜੀ ਦੇ ਪੋਤੇ ਦਾ ਜਨਮ ਦਿਨ ਸੀ।
ਕੀ ਨਾਂ ਜੀ?
ਚੰਦਰਮੋਹਨ ਸ਼ਰਮਾ ਜੀ।
ਪ੍ਰਧਾਨ ਜੀ, ਅੱਜ ਜਿਹੜੇ ਸੇਵਾਦਾਰਾਂ ਨੇ ਸ਼ਿਵਰਾਤਰੀ ਸੇਵਾ ਲਈ ਸੀਗੀ, ਉਹਨਾਂ ਦਾ ਸਨਮਾਨ ਕੀਤਾ ਗਿਆ ਤੇ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਜਿਹੜੇ ਸੇਵਾਦਾਰ ਸੀ, ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕਰੀ ਤੇ ਜਿਹੜੀ ਸੰਗਤ ਸੀ ਉਹਨਾਂ ਨੂੰ ਹਰ ਕਿਸਮ ਦੀ ਸਹੂਲਤ ਦਿੰਦੇ ਰਹੇ ਤੇ ਅੱਜ ਉਹਨਾਂ ਦਾ ਭੋਲੇਨਾਥ ਦੇ ਮੰਦਿਰ ਦੇ ਵਿੱਚ ਮਾਨ ਸਨਮਾਨ ਦਿੱਤਾ ਗਿਆ।
ਅੰਦਾਜ਼ਾ ਕਿੰਨੇ ਕੁ ਜਿਹੜੇ ਸ਼ਿਵ ਭਗਤ ਨੇ ਸ਼ਿਵਰਾਤਰੀ ਤੇ ਉਰੇ ਮੱਥਾ ਟੇਕਣ ਆਏ ਸੀਗੇ?
ਅੰਦਾਜ਼ਾ ਜਿਹੜੀ ਗਿਣਤੀ ਆ ਉਹ ਲੱਖਾਂ 'ਚ ਆ ਜੀ।
ਕਿੰਨੇ ਕੁ ਜਿਹੜੇ ਸੇਵਾਦਾਰ ਆ ਉਹਨਾਂ ਨੂੰ ਸਾਂਭਣ ਨਹੀਂ ਲੱਗਦੇ ਨੇ?
ਤਕਰੀਬਨ 250-300 ਸੇਵਾਦਾਰ ਹੋ ਜਾਂਦਾ ਜੀ।
ਇਹ ਸੇਵਾਦਾਰ ਜਿਹੜੇ ਆਪਣੇ ਇਲਾਕੇ ਦੇ ਹੁੰਦੇ ਆ ਜਾਂ ਹੋਰ ਇਲਾਕੇ ਤੋਂ ਵੀ ਆਉਂਦੇ ਨੇ?
ਨਹੀਂ, ਸੰਗਤ ਸਾਰੀ ਵੰਡਵੀਂ ਹੁੰਦੀ ਆ, ਲੁਧਿਆਣਾ, ਸਮਰਾਲਾ, ਖੰਨਾ, ਪੰਜਾਬ ਲੈਵਲ ਤੇ ਹੀ ਹੋ ਜਾਂਦੀ ਆ ਜੀ।
ਇਹ ਨਿਸ਼ਕਾਮ ਸੇਵਾ ਹੁੰਦੀ ਹੈ?
ਹਾਂਜੀ ਹਾਂ, ਇਹਨਾਂ ਦੀ ਨਿਸ਼ਕਾਮ ਸੇਵਾ ਹੁੰਦੀ ਆ। ਬਸ ਆ ਭੋਲੇਨਾਥ ਦਾ ਪ੍ਰਸ਼ਾਦ ਅੱਜ ਮਾਣ ਤਾਣ ਇਹਨਾਂ ਨੂੰ ਦਿੱਤਾ ਗਿਆ।
ਤੇ ਅੱਜ ਕਿਸ ਤਰ੍ਹਾਂ ਖੁਸ਼ੀ ਮਨਾਈ ਗਈ ਹੈ?
ਅੱਜ ਇੱਕ ਤਾਂ ਸੁੰਦਰਕਾਂਡ ਦਾ ਪਾਠ ਸੀ ਤੇ ਇੱਕ ਸ਼ਿਵਰਾਤਰੀ ਤੋਂ ਬਾਅਦ ਜਿਹੜੇ ਨਾਲ ਸੇਵਾਦਾਰਾਂ ਦਾ ਜਿਹੜਾ ਮਾਨ ਸਨਮਾਨ ਕੀਤਾ ਗਿਆ।
ਕੀ ਕਹਿਣਾ ਚਾਹੁੰਦੇ ਜੀ ਜਿਹੜੇ ਹੋਰ ਵੀ ਲੋਕ ਨੇ ਸੇਵਾ ਲਈ ਜੁੜਨਾ ਚਾਹੁੰਦੇ ਤੁਹਾਡੇ ਨਾਲ?
ਜ਼ਰੂਰ ਜੀ ਜ਼ਰੂਰ, ਦਿਲੋਂ ਤਨੋਂ ਮਨੋਂ ਸੇਵਾ ਕਰਨੀ ਚਾਹੀਦੀ ਆ। ਹਰ ਇੱਕ ਨੂੰ ਖੁੱਲ੍ਹਾ ਸੱਦਾ ਹੁੰਦਾ ਵੀ ਜੇ ਜਿਹੜਾ ਚਾਹੁੰਦਾ ਉਹ ਸੇਵਾ ਕਰ ਸਕਦਾ।
ਕੀ ਨਾਂ ਜੀ?
ਜੈ ਪ੍ਰਕਾਸ਼ ਸ਼ਰਮਾ।
ਸ਼ਰਮਾ ਜੀ, ਅੱਜ ਸੁੰਦਰਕਾਂਡ ਦੇ ਪਾਠ ਕੀਤਾ ਗਿਆ, ਕਿਹੜੀ ਮੰਡਲੀ ਵੱਲੋਂ ਕੀਤਾ ਗਿਆ?
ਇਹ ਸਾਲਾਸਰ ਸੇਵਕ ਸੰਘ ਦੁਆਰਾ ਅੱਜ ਸ਼੍ਰੀ ਰਾਮਚਰਿਤ ਮਾਨਸ ਦੇ ਪੰਚਮ ਸੋਪਾਨ ਸ੍ਰੀ ਸੁੰਦਰਕਾਂਡ ਪਾਠ ਦਾ ਪਠਨ ਤੇ ਮਨਨ ਕੀਤਾ ਗਿਆ ਵਾ। ਆਦਰਣੀਯ ਸ਼੍ਰੀ ਚੰਦਰਮੋਹਨ ਸ਼ਰਮਾ ਜੀ ਦੇ ਪੋਤਰ ਦਾ ਜਨਮ ਦਿਵਸ ਸੀਗਾ, ਜਿਨ੍ਹਾਂ ਨੇ ਉਹਨਾਂ ਆਪਣੇ ਪੋਤਰ ਦੇ ਜਨਮ ਦਿਵਸ ਦੇ ਉਪਲਕਸ਼ ਇਹ ਭਵਯ ਸੁੰਦਰਕਾਂਡ ਪਾਠ ਦਾ ਆਯੋਜਨ ਕੀਤਾ ਤੇ ਭੋਲੇ ਬਾਬਾ ਔਰ ਹਨੂਮੰਤ ਲਾਲਾ ਦੀ ਕਿਰਪਾ ਨਾਲ ਇਹ ਯੱਗ ਸ੍ਰੀ ਸੁੰਦਰਕਾਂਡ ਪਾਠ ਦਾ ਬੜਾ ਬਹੁਤ ਵਧੀਆ ਭਾਵਮਈ ਢੰਗ ਨਾਲ ਸੰਪੂਰਨ ਹੋਇਆ। ਸਾਰੇ ਭਗਤਾਂ ਨੇ ਬੜਾ ਆਨੰਦ ਲਿਆ ਤੇ ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਹੈ ਸੋ ਤੋਰ, ਤੇਰਾ ਤੁਝਕੋ ਸੌਂਪ ਕੇ ਕਿਆ ਲਾਗੇ ਹੈ ਮੋਰ। ਇਹ ਕਿਰਪਾ ਸਾਰੇ ਭਗਤਾਂ ਤੇ ਬਣੀ ਰਵੇ, ਇਹੀ ਸਭ ਦੇ ਬਾਬਾ ਸ਼੍ਰੀ ਦੇ ਤੇ ਭੋਲੇ ਬਾਬਾ ਦੇ ਚਰਨਾਂ 'ਚ ਅਸੀਂ ਕਾਮਨਾ ਕਰਦੇ ਹੋਏ ਇਸ ਪਾਠ ਨੂੰ ਵਿਸ਼ਰਾਮ ਦਿੱਤਾ।
ਜੇ ਕਿਸੇ ਨੇ ਆਪਣੇ ਘਰ ਕਰਵਾਉਣਾ ਹੋਵੇ ਤਾਂ ਕਿਵੇਂ ਤੁਹਾਨੂੰ ਮਿਲ ਸਕਦਾ?
ਵੈਸੇ ਤਾਂ ਅਸੀਂ ਹਰ ਮੰਗਲਵਾਰ ਨੂੰ ਸ਼ਾਮ ਨੂੰ 6 ਤੋਂ 9 ਵਜੇ ਸ਼੍ਰੰਖਲਾਬੱਧ ਪਾਠ ਲੜੀ।